NEWS PB zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਲਿਟਲ ਪਰਲਜ਼ ਪਬਲਿਕ ਸਕੂਲ ਦੀਪ ਸਿੰਘ ਵਾਲਾ ਵਿਖੇ ਤਿੰਨ ਦਿਨਾਂ ਸਾਲਾਨਾ ਇੰਟਰ ਹਾਊਸ ਖੇਡ ਮੁਕਾਬਲੇ ਕਰਵਾਏ ਗਏ। ਸਾਰੇ ਖਿਡਾਰੀਆਂ ਨੂੰ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਐਥਲੈਟਿਕ ਦੌੜ, ਰਿਲੇ ਰੇਸ, ਬੈਡਮਿੰਟਨ, ਲੰਮੀ ਛਾਲ, ਪੰਜਾ ਲੜਾਉਣ, ਰੱਸਾਕੱਸੀ ਤੇ ਹੋਰ ਮੁਕਾਬਲਿਆਂ ਦੇ ਵਿੱਚ ਬੱਚਿਆਂ ਨੇ ਭਾਗ ਲਿਆ। ਵੱਖ-ਵੱਖ ਖੇਡਾਂ ਦੇ ਵਿੱਚ ਦੋ ਸੌ ਚਾਲੀ ਮੈਡਲ ਹਾਸਲ ਕੀਤੇ। ਓਵਰਆਲ ਟਰਾਫੀ ਪੰਜਾਹ ਮੈਡਲਾਂ ਦੇ ਨਾਲ ਮਦਰ ਟਰੇਸਾ ਹਾਊਸ ਨੇ ਆਪਣੇ ਨਾਮ ਕੀਤੀ। ਰੈਫਰੀ ਦੀ ਭੂਮਿਕਾ ਗੁਰਮੀਤ ਸਿੰਘ ਸੰਧੂ ਨੇ ਨਿਭਾਈ। ਸਕੂਲ ਦੇ ਪ੍ਰਿੰਸੀਪਲ ਗਗਨਦੀਪ ਨਰੂਲਾ ਨੇ ਜੇਤੂ ਖਿਡਾਰੀਆਂ ਨੂੰ ਵਧਾਈ ਦਿੱਤੀ ਤੇ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਪਿੰਡ ਦੀਪ ਸਿੰਘ ਵਾਲਾ ਤੋਂ ਪਵਨਦੀਪ ਪੰਮਾ ਦੀ ਰਿਪੋਰਟ।
ਮੈਂ ਪ੍ਰਿੰਸੀਪਲ ਸਾਹਿਬ ਉਹਨਾਂ ਦਾ ਰਿਣੀ ਹਾਂ, ਧੰਨਵਾਦੀ ਹੈ, ਜਿਨ੍ਹਾਂ ਨੇ ਆਪਾਂ ਨੂੰ ਇਹ ਐਨੂਅਲ ਐਥਲੈਟਿਕਸ ਮੀਟ ਕਰਵਾਉਣ ਦਾ ਮੌਕਾ ਦਿੱਤਾ। ਬੱਚਿਆਂ ਦਾ ਵੀ ਪ੍ਰੈਸ਼ਰ ਸੀ ਵੀ ਖੇਡਾਂ ਕਰਵਾਈਆਂ ਜਾਣ। ਅਸੀਂ ਇਹ ਟਾਈਮ ਦੀ ਵੰਡ ਕੀਤੀ। ਉਸ ਤੋਂ ਬਾਅਦ ਜਿਹੜਾ ਲਿਟਲ ਪਰਲਜ਼ ਪਬਲਿਕ ਸਕੂਲ ਦੇ ਵਿੱਚ ਸਾਲਾਨਾ ਐਨੂਅਲ ਐਥਲੈਟਿਕਸ ਮੀਟ ਕੀਤੀ ਗਈ, ਜਿਹਦੇ ਵਿੱਚ ਸਾਰੇ ਸਕੂਲ ਨੂੰ ਚਾਰ ਹਿੱਸਿਆਂ ਦੇ ਵਿੱਚ ਡਿਵਾਈਡ ਕੀਤਾ ਗਿਆ। ਸਾਰੇ ਟੀਚਰਾਂ ਦਾ ਮੈਂ ਧੰਨਵਾਦੀ ਹੈ, ਜਿਨ੍ਹਾਂ ਨੇ ਸਹਿਯੋਗ ਕਰਕੇ ਬੜੇ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੂੰ ਸੰਭਾਲਿਆ। ਆਪਣੀਆਂ ਆਪਣੀਆਂ ਜਿਹੜੀਆਂ ਐਕਟੀਵਿਟੀਜ਼ ਸੀਗੀਆਂ, ਉਹਦੇ ਵਿੱਚ ਬੱਚਿਆਂ ਨੂੰ ਪਾਰਟੀਸਪੇਟ ਕਰਨ ਵਾਸਤੇ ਉਤਸ਼ਾਹਿਤ ਕੀਤਾ। ਮੈਂ ਬੱਚਿਆਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਡਿਸਿਪਲਨ ਨੂੰ ਮੇਨਟੇਨ ਕਰਕੇ ਰੱਖਿਆ ਔਰ ਬਹੁਤ ਵਧੀਆ ਸਪੋਰਟਸਮੈਨ ਸਪਿਰਿਟ ਦੀ ਭਾਵਨਾ ਦੇ ਨਾਲ ਤੁਸੀਂ ਐਥਲੈਟਿਕਸ ਮੀਟ ਦੇ ਵਿੱਚ ਭਾਗ ਲਿਆ। ਮੈਂ ਫਿਰ ਧੰਨਵਾਦੀ ਧੰਨਵਾਦ ਕਰਦਾ ਸਾਰੇ ਟੀਚਰਾਂ ਦਾ, ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ। ਸਹਿਯੋਗ ਤੋਂ ਬਿਨਾਂ ਆਪਾਂ ਕੁਝ ਕਰ ਨਹੀਂ ਸਕਦੇ। ਜਿਹੜੀਆਂ ਖੇਡਾਂ ਬੜੇ ਵਧੀਆ ਤਰੀਕੇ ਦੇ ਨਾਲ ਤੁਸੀਂ ਖੇਡੀਆਂ, ਪੂਰੀ ਖੇਡ ਭਾਵਨਾ ਦੇ ਨਾਲ ਤੁਸੀਂ ਹਿੱਸਾ ਲਿਆ ਹੈ। ਖੇਡਾਂ ਜਿਹੜੀਆਂ ਇੱਕ ਵਿੱਦਿਆ ਦਾ ਜ਼ਰੂਰੀ ਹਿੱਸਾ ਹੈ, ਜਿਹਦੇ ਨਾਲ ਸਾਡੀ ਸਿਹਤ ਦੀ ਪਰਖ ਹੁੰਦੀ ਹੈ, ਸਾਡਾ ਸਰੀਰ ਤੰਦਰੁਸਤ ਤੇ ਨਵਾਂ ਨਰੋਆ ਰਹਿੰਦਾ ਹੈ। ਇਹ ਬਹੁਤ ਜ਼ਰੂਰੀ ਹੈ। ਪਹਿਲੇ ਨੰਬਰ ਦੇ ਉੱਤੇ ਐਜੂਕੇਸ਼ਨ ਦੇ ਨਾਲ ਨਾਲ ਖੇਡਾਂ ਦਾ ਹੋਣਾ ਜ਼ਰੂਰੀ ਹੈ। ਖੇਡਾਂ ਦੇ ਵਿੱਚੋਂ ਅਸੀਂ ਦੁਨੀਆ ਦੇ ਸਭ ਤੋਂ ਬਹਾਦਰ ਜਰਨੈਲਾਂ ਦੀ ਜਿਹੜੀ ਗਿਣਤੀ ਕੀਤੀ ਹੈ, ਉਹਨਾਂ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਏ ਦਾ ਨਾਮ ਆਉਂਦਾ ਹੈ। ਉਹ ਵੀ ਵਿਅਕਤੀ ਜਿਹੜਾ ਬੱਚਾ ਹੈ, ਉਹ ਖੇਡਾਂ ਦੇ ਫੀਲਡ ਵਿੱਚੋਂ ਚੁਣਿਆ ਗਿਆ ਔਰ ਇਸ ਮੁਕਾਮ ਤੇ ਪਹੁੰਚਿਆ। ਔਰ ਜਿਹੜੇ ਜਿਹੜੇ ਸਰਕਾਰੀ ਸਕੂਲ ਪਟਿਆਲਾ ਦੇ ਵਿੱਚ ਇੱਕ ਬੱਚੀ ਜਿਹੜੀ ਆ ਮੈਰਿਟ ਦੇ ਵਿੱਚ ਆਈ ਸੀ, ਅਠਾਨਵੇਂ ਪਰਸੈਂਟ ਨੰਬਰ ਲੈ ਕੇ, ਪੰਜਵਾਂ ਨੰਬਰ ਸੀ ਮੈਰਿਟ ਵਿੱਚ ਪੰਜਾਬ ਦਾ ਤੇ ਜ਼ਿਲ੍ਹੇ ਤੋਂ ਉਹਦਾ ਪਹਿਲਾ ਸੀ।
ਕਿਹੜਾ ਨਹੀਂ ਹੈ? Next, badminton, nine to twelve girls. First, Mother Teresa Khushdeep Kaur and Sukhmani. Next game, last, volleyball. Sir Gagandeep first ਹੈ, ਗਗਨਦੀਪ ਫਸਟ ਹੈ। ਗੁਰਫਤਿਹ ਸੈਕਿੰਡ ਹੈ, ਗੁਰਫਤਿਹ ਸੈਕਿੰਡ ਤੇ। ਹਾਂਜੀ, ਗੁਰਵੀਰ ਵੀ ਸੈਕਿੰਡ ਹੈ, ਗੁਰਸੀਰਤ। ਹਾਂਜੀ ਹਾਂਜੀ।
ਹਾਂਜੀ ਬੇਟਾ, ਨਾਮ ਆਪਣਾ?
ਮੇਰਾ ਨਾਮ ਸੁਖਮਨੀ ਕੌਰ ਹੈ। ਮੈਂ ਲਿਟਲ ਪਰਲਜ਼ ਪਬਲਿਕ ਸਕੂਲ ਵਿਖੇ ਦਸਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਸਾਡੇ ਸਕੂਲ ਵਿੱਚ ਐਨੂਅਲ ਐਥਲੈਟਿਕ ਮੀਟਸ ਹੋਈਆਂ ਸੀ, ਜਿਸ ਵਿੱਚ ਮੈਂ ਵੀ ਫਸਟ ਐਂਡ ਸੈਕਿੰਡ ਪ੍ਰਾਈਜ਼ ਜਿੱਤਿਆ ਹੈ। ਇਸ ਤਰ੍ਹਾਂ ਮੈਂ ਆਪਣੇ ਪੂਰੇ staff members, principal sir, ma'am and ਸਾਰੇ ਟੀਚਰਸ ਦਾ ਬਹੁਤ ਬਹੁਤ thanks ਕਰਦੀ ਹਾਂ।
Thank you ਬੇਟਾ।
ਕਲੈਪਿੰਗ ਲਈ।